ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਆਪਾਂ ਤੁਹਾਨੂੰ ਸ੍ਰੀ ਗੁਰੂ ਦਸ਼ਮੇਸ਼ ਪ੍ਰਕਾਸ਼ ਜੀ ਦਾ ਜੋ ਬਿਰਤਾਂਤ ਹਵਾਲਾ ਕਿਰਤ ਕਵੀ ਜੋ ਗਿਆਨੀ ਕਰਤਾਰ ਸਿੰਘ ਜੀ ਕਲਾਸਵਾਲੀਆ, ਤਿਨਾਂ ਦੀ ਕਲਮ ਤੋਂ ਸ਼ੁੱਧ ਪ੍ਰਚਾਰਿਆ ਹੋਇਆ ਟੀਕਾ ਜੋ ਸ੍ਰੀ ਗੁਰੂ ਦਸ਼ਮੇਸ਼ ਪ੍ਰਕਾਸ਼ ਦਾ ਹਵਾਲਾ ਜੋ ਸ਼ੁਰੂ ਕਰਨ ਜਾ ਰਹੇ ਹਾਂ ਜੀ। ਸੋ ਸਰਬੱਤ ਸਰੋਤੇ ਜਨ, ਗੁਣੀ ਜਨ ਜੋ ਇਸ ਹਵਾਲੇ ਦਾ ਪੂਰਾ ਪੂਰਾ ਲਾਭ ਉਠਾਉਣਗੇ, ਇਹ ਦਾਸ ਦੀ ਦਿਲੀ ਤਮੰਨਾ ਤੇ ਭਾਵਨਾ ਹੈ। ਸੋ ਸਤਿਗੁਰਾਂ ਦਾ ਸ੍ਰੀ ਗੁਰੂ ਦਸ਼ਮੇਸ਼ ਪ੍ਰਕਾਸ਼ ਜੋ ਕਵੀ ਦੀ ਬੇਨਤੀ ਨੂੰ ਉਚਾਰਨ ਕਰੀਏ। ਬੇਨਤੀ ਅਕਾਲ ਪੁਰਖ ਅੱਗੇ। ਆਦਿ ਪੁਰਖ ਪਰਮਾਤਮਾ ਦਇਆ ਕਰਕੇ ਮੇਰੇ ਸਿਰ ਉੱਤੇ ਹੱਥ ਧਰੀ ਰੱਖੀਂ। ਮੇਰੇ ਵਿਘਨ ਸਾਰੇ ਸੁਣੀਂ ਦਿਆਲ ਪਿਆਰੇ, ਆਪ ਮਿਹਰ ਕਰਕੇ ਦੂਰ ਕਰੀ ਰੱਖੀਂ। ਮੇਰੀ ਹੋਏ ਕਵੀਸ਼ਰੀ ਅਸਰ ਵਾਲੀ, ਜੌਹਰ ਕਲਮ ਮੇਰੀ ਵਿੱਚ ਭਰੀ ਰੱਖੀਂ। ਜੱਗ ਵਿੱਚ ਮਸ਼ਹੂਰ ਹੋਏ ਸ਼ੇਰ ਮੇਰਾ, ਇਹ ਤਾਸੀਰ ਕਲਾਮ ਵਿੱਚ ਖਰੀ ਰੱਖੀਂ। ਤੇਰਾ ਆਸਰਾ ਰੱਖ ਮੈਂ ਕਲਮ ਚੁੱਕੀ, ਨਜ਼ਰ ਮਿਹਰ ਦੀ ਮੇਰੇ ਤੇ ਹਰੀ ਰੱਖੀਂ। ਪੂਰਾ ਗ੍ਰੰਥ ਹੋਏ ਪੂਰਾ ਗ੍ਰੰਥ ਹੋ ਜਾਏ ਕਰਤਾਰ ਸਿੰਘਾ, ਦੋਸ਼ ਵਿਘਨ ਵੱਲੋਂ ਮੈਨੂੰ ਬਰੀ ਰੱਖੀਂ। ਦਸ ਪਾਤਸ਼ਾਹੀਆਂ ਦੇ ਅੱਗੇ ਜੋ ਬੇਨਤੀ ਕੀਤੀ, ਦਸਾਂ ਦਸੋਂ ਗੁਰੂ ਅਕਾਲ ਦੀ ਜੋਤ ਪੂਰਨ ਆਏ ਜਗਤ ਦੇ ਜੀਵਾਂ ਨੂੰ ਤਾਰਨੇ ਜੀ। ਦੁਨੀਆ ਵਿੱਚ ਪਖੰਡ ਹਨੇਰ ਛਾਏ, ਗੁਰੂ ਰੂਪ ਸੂਰਜ ਆਏ ਟਾਰਨੇ ਜੀ। ਪਾਪੀ ਜੀਆਂ ਦੇ ਖਾਸ ਉਧਾਰ ਬਦਲੇ, ਦਸੇ ਰੂਪ ਭੇਜੇ ਕਰਤਾਰ ਨੇ ਜੀ। ਮੈਂ ਲੱਖ ਡੰਡੌਤ ਪ੍ਰਣਾਮ ਕਰਦਾ, ਲੱਖ ਲੱਖ ਵਾਰੀ ਜਾਵਾਂ ਵਾਰਨੇ। ਦਾਸ ਦਾਸਾਂ ਦਾ ਜਾਣ ਕੇ ਦਾਸ ਤਾਈਂ, ਮੇਰੇ ਭਰਮ ਦੇ ਛੋਡ ਉਤਾਰਨੇ ਜੀ। ਹੋਵੇ ਗਿਆਨ ਪ੍ਰਕਾਸ਼ ਕਰਤਾਰ ਸਿੰਘ ਨੂੰ, ਸਾਰੇ ਵਿਗੜੇ ਕੰਮ ਸਵਾਰਦੇ ਜੀ। ਜੌਹਰ ਖਾਲਸੇ ਦੇ ਅੱਗੇ ਚਾਰ ਹਿੱਸੇ ਹੁਣ ਮੁਸ਼ਕਲਾਂ ਨਾਲ ਮੁਕਾਏ ਭਾਈ। ਗੁਰੂ ਗੁਰੂ ਦਸਮ ਜੀ ਤੋਂ ਪਿੱਛੇ ਹਾਲ ਬੀਤੇ ਪੰਥ ਖਾਲਸੇ ਦੇ ਸੋ ਸੁਣਾਏ ਭਾਈ। ਸੋਹਣੇ ਸਿੱਧਿਆਂ ਬੈਂਤਾਂ ਦੇ ਵਿੱਚ ਲਿਖੇ, ਬੋਲੀ ਠੇਠ ਪੰਜਾਬੀ ਬਣਾਏ ਭਾਈ। ਚਾਰੇ ਛਪ ਕੇ ਹੋ ਤਿਆਰ ਗਏ, ਪੜ੍ਹ ਕਦਰਦਾਨਾਂ ਕਦਰ ਪਾਏ ਭਾਈ। ਵਿੱਚ ਦੇਸ਼ ਦੇ ਚੰਗਾ ਪ੍ਰਚਾਰ ਹੋਇਆ, ਕਿਸੇ ਪੜ੍ਹਨ ਤੋਂ ਲੋਕ ਹਟਾਏ ਭਾਈ। ਹੁਣ ਕਰਾਂ ਆਰਾਮ ਕਰਤਾਰ ਸਿੰਘਾ ਸੀ ਲਏ ਦਲੀਲ ਠਹਿਰਾਏ ਭਾਈ। ਪ੍ਰੇਮੀਆਂ ਦੀ ਪ੍ਰੇਰਨਾ ਸਦਕਾ ਮਨਸ਼ਾ ਮੇਰੀ ਸੀ ਕੁਝ ਚਿਰ ਬੱਸ ਕਰਾਂ, ਅੱਗੇ ਬਹੁਤ ਦਿਮਾਗ ਥਕਾਇਆ ਏ। ਨਾਲੇ ਅੱਖਾਂ ਵੀ ਕੁਝ ਕਮਜ਼ੋਰ ਹੋਈਆਂ, ਸਫਾ ਤੇਰਾਂ ਸੌ ਇਹਨਾਂ ਲਿਖਾਇਆ ਏ। ਪਰ ਸੱਜਣਾ ਪ੍ਰੇਮੀਆਂ ਬਹੁਤਿਆਂ ਨੇ ਇਸ ਗੱਲ ਉੱਤੇ ਜ਼ੋਰ ਪਾਇਆ ਏ, ਗੁਰੂ ਦਸਮ ਜੀ ਦਾ ਹਾਲ ਲਿਖ ਜਲਦੀ, ਜਿਵੇਂ ਸਿੰਘਾਂ ਦਾ ਹਾਲ ਬਤਾਇਆ ਏ। ਇਸ ਸਿਲਸਿਲੇ ਨੂੰ ਸਿਰੇ ਚਾੜ੍ਹ ਦੇ ਤੂੰ, ਤੈਨੂੰ ਛੱਡਣਾ ਕਿਉਂ ਵਿੱਚ ਭਾਇਆ ਏ। ਪੂਰਾ ਘਾਟਾ ਘਾਟਾ ਪੂਰਾ ਇਹ ਕਰਤਾਰ ਸਿੰਘਾ, ਤੇਰੇ ਉੱਤੇ ਸਤਿਗੁਰਾਂ ਦੀ ਦਇਆ ਏ। ਘਾਟਾ ਪੂਰਾ ਇਹ ਕਰਤਾਰ ਸਿੰਘਾ, ਤੇਰੇ ਉੱਤੇ ਸਤਿਗੁਰਾਂ ਦੀ ਦਇਆ ਏ। ਅੱਗੋਂ ਕਈਆਂ ਪ੍ਰੇਮਾਂ ਪ੍ਰੇਮੀਆਂ ਕਰ ਹੀਲੇ ਗੀਤ ਸਤਿਗੁਰਾਂ ਦੇ ਭਾਵ ਭਾਵੇਂ ਗਾਏ ਨੇ ਜੀ। ਅੱਗੇ ਕਈਆਂ ਪ੍ਰੇਮੀਆਂ ਕਰ ਹੀਲੇ ਗੀਤ ਸਤਿਗੁਰਾਂ ਦੇ ਭਾਵੇਂ ਗਾਏ ਨੇ ਜੀ। ਆਪੋ ਆਪਣਾ ਜ਼ਾਹਰ ਪ੍ਰੇਮ ਕੀਤਾ, ਜੌਹਰ ਬੁੱਧ ਅਨੁਸਾਰ ਦਿਖਾਏ ਨੇ ਜੀ। ਪਰ ਲਿਖੇ ਪ੍ਰਸੰਗ ਨਿਖੇੜ ਕੇ ਨਾ, ਪਰ ਲਿਖੇ ਪ੍ਰਸੰਗ ਨਿਖੇੜ ਕੇ ਨਾ, ਘਾਲ ਮਾਲ ਕਰ ਵਿੱਚੇ ਰਲਾਏ ਨੇ ਜੀ। ਜੋ ਪ੍ਰਸੰਗ ਵਧਾਵਣੇ ਚਾਹੀਦੇ ਸਨ, ਉਹ ਮੂਲੋਂ ਹੀ ਸਗੋਂ ਘਟਾਏ ਨੇ ਜੀ। ਲੋੜ ਜਿਨ੍ਹਾਂ ਨੂੰ ਨਹੀਂ ਵਧਾਵਣੇ ਦੀ ਸੀ, ਉਹ ਐਵੇਂ ਫਜ਼ੂਲ ਵਧਾਏ ਨੇ ਜੀ। ਜਿਨ੍ਹਾਂ ਉਹਨਾਂ ਤੋਂ ਪੂਜਾ ਉਪਕਾਰ ਕੀਤਾ, ਜਿਨ੍ਹਾਂ ਉਹਨਾਂ ਤੋਂ ਪੂਜਾ ਉਪਕਾਰ ਕੀਤਾ, ਬਾਕੀ ਜਸ ਤੇਰੇ ਹਿੱਸੇ ਆਏ ਨੇ ਜੀ। ਘਾਟੇ ਪੂਰੇ ਕਰਦੇ ਕਰਤਾਰ ਸਿੰਘਾ, ਰੱਬ ਜੌਹਰ ਤੇਰੇ ਵਿੱਚ ਪਾਏ ਨੇ ਜੀ। ਕਥਾ। ਜਿਵੇਂ ਲਿਖੇ ਨੇ ਅੱਗੇ ਗ੍ਰੰਥ ਚਾਰੇ, ਤਿਵੇਂ ਇਹ ਵੀ ਗ੍ਰੰਥ ਤਿਆਰ ਕਰਦੇ। ਗੁਰੂ ਦਸਮ ਜੀ ਦਾ ਹਾਲ ਆਦਿ ਤੋਂ ਲੈ ਪੂਰਾ ਅੰਤ ਤੋੜੀ ਇਕਸਾਰ ਕਰਦੇ। ਲਿਖ ਐਨ ਪ੍ਰਸੰਗ ਨਿਖੇੜ ਕਰਕੇ ਸਿੱਧੀ ਬੋਲੀ ਤੇ ਸਿਲਸਿਲੇਵਾਰ ਕਰਦੇ। ਦਸ਼ਮੇਸ਼ ਜੀ ਦਾ ਜੀਵਨ ਜੋਸ਼ ਭਰਿਆ, ਜੋਸ਼ ਭਰੀ ਤਸਵੀਰ ਉਤਾਰ ਕਰਦੇ। ਰਾਜਨੀਤ ਤੇ ਜੰਗ ਪ੍ਰਸੰਗ ਸਾਰੇ ਬੀਰ ਰਸ ਦਾ ਐਨ ਉਲਾਰ ਕਰਦੇ। ਸੱਚੇ ਸਤਿਗੁਰਾਂ ਦੇ ਉਪਦੇਸ਼ ਸੋਹਣੇ ਸੋਹਣੇ ਢੰਗ ਦੇ ਨਾਲ ਪ੍ਰਚਾਰ ਕਰਦੇ। ਮੋਇਆਂ ਰੂਹਾਂ ਨੂੰ ਜਿੰਦਿਆਂ ਕਰਨ ਵਾਲੇ, ਉਹ ਚਰਿੱਤਰ ਚਾ ਇਜ਼ਹਾਰ ਕਰਦੇ। ਗੁਰ ਪਰ ਉਪਕਾਰੀ ਮਹਾਬਲੀ ਜੀ ਦੇ ਸਾਕੇ ਪ੍ਰਗਟ ਸਾਰੇ ਸੰਸਾਰ ਕਰਦੇ। ਨਹੀਂ ਜ਼ਿੰਦਗੀ ਦਾ ਪਤਾ ਮੂਲ ਭਾਈ, ਇਹ ਵੀ ਪੰਥ ਦੇ ਸਿਰ ਉਪਕਾਰ ਕਰਦੇ। ਸਫਲ ਜਨਮ ਹੋ ਜਾਊ ਕਰਤਾਰ ਸਿੰਘਾ, ਜੇ ਪੁੱਜੂ ਤਾਂ ਨੇਕੀ ਦੀ ਕਾਰ ਕਰਦੇ। ਸਫਲ ਜਨਮ ਹੋ ਜਾਊ ਕਰਤਾਰ ਸਿੰਘਾ, ਜੇ ਪੁੱਜੂ ਤਾਂ ਨੇਕੀ ਦੀ ਕਾਰ ਕਰਦੇ। ਦਾਸ ਦੀ ਬੇਨਤੀ। ਨਹੀਂ ਕਿਸੇ ਵੀ ਕੰਮ ਦੇ ਲਾਇਕ ਮੂਲੋਂ, ਮੋਟੀ ਬੁੱਧ ਵੱਡਾ ਔਗਣ ਹਾਰ ਹਾਂ ਮੈਂ। ਕਿਸੇ ਸ਼ਾਇਰ ਦੀ ਰੀਸ ਨਹੀਂ ਕਰਨ ਜੋਗਾ, ਥੋੜੀ ਵਿੱਦਿਆ ਤੇ ਗਾਰ ਹਾਂ ਮੈਂ। ਮੋਟੀ ਬਹੁਤ ਕਵਿਤਾ ਮੇਰੀ ਜਟਾਂ ਵਾਲੀ, ਦਿਲ ਆਪਣੇ ਤੋਂ ਸ਼ਰਮਸਾਰ ਹਾਂ ਮੈਂ। ਦਇਆ ਪੰਥ ਦੀ ਪੰਥ ਨੇ ਕਦਰ ਕੀਤਾ, ਕਦਰਦਾਨੀ ਤੋਂ ਖਾਸ ਬਲਿਹਾਰ ਹਾਂ ਮੈਂ। ਸਤਿਗੁਰਾਂ ਦੀ ਲੀਲਾ ਅਥਾਹ ਸਾਗਰ, ਕਿਵੇਂ ਜਾ ਸਕਦਾ ਉਸ ਦੇ ਪਾਰ ਹਾਂ ਮੈਂ। ਏਡਾ ਹੌਸਲਾ ਬੁੱਧ ਦੇ ਵਿੱਚ ਨਹੀਂ, ਭਾਰੀ ਦੇਖ ਕਮਜ਼ੋਰੀ ਲਾਚਾਰ ਹਾਂ ਮੈਂ। ਕਿਹਾ ਮੋੜਨਾ ਗੁਰਮੁਖਾਂ ਪਿਆਰਿਆਂ ਦਾ, ਇਹ ਵੀ ਨਹੀਂ ਜਾਂਦਾ ਤਾਬੇਦਾਰ ਹਾਂ ਮੈਂ। ਰੱਖ ਗੁਰਾਂ ਦੀ ਓਟ ਹਾਂ ਸ਼ੁਰੂ ਕਰਦਾ, ਵਰ ਮੰਗਦਾ ਤੈਥੋਂ ਕਰਤਾਰ ਹਾਂ ਮੈਂ। ਸਿਰੇ ਕਰ ਦੇਵੀਂ, ਸਿਰੇ ਕਰ ਦੇਵੀਂ ਵੱਡੇ ਕੰਮ ਤਾਈਂ, ਸਵਾਲੀ ਖੜਾ ਆ ਤੇਰੇ ਦਰਬਾਰ ਹਾਂ ਮੈਂ। ਤੇਰੇ ਹੱਥ ਹੈ ਡੋਰ ਕਰਤਾਰ ਸਿੰਘਾ, ਜੋ ਕਰਾਏ ਸੋ ਕਰਨ ਨੂੰ ਤਿਆਰ ਹਾਂ ਮੈਂ। ਕਰਾਂ ਬੇਨਤੀ ਗੁਰੂ ਦੇ ਪੰਥ ਅੱਗੇ, ਮੈਨੂੰ ਸ਼ਹਿਰ ਦਾ ਕਹਿਣਾ ਸੁਖਾਲ ਹੋਵੇ। ਰਲ ਗੁਰਮੁਖੋ ਸਭ ਅਸੀਸ ਦੇਵੋ, ਮੇਰਾ ਸਦਾ ਸਹਾਈ ਅਕਾਲ ਹੋਵੇ। ਦਸ਼ਮੇਸ਼ ਪ੍ਰਕਾਸ਼ ਗ੍ਰੰਥ ਸੋਹਣਾ, ਪੂਰਾ ਬਣ ਚੰਗਾ ਜਲਦੀ ਨਾਲ ਹੋਵੇ। ਜਿਵੇਂ ਸੋਹਣੇ ਨੇ ਗੁਰਾਂ ਦੇ ਕਾਰਨਾਮੇ, ਤਿਵੇਂ ਸ਼ੇਰ ਮੇਰਾ ਸੋਹਣੀ ਢਾਲ ਹੋਵੇ। ਹੋਵੇ ਜਲਦ ਪ੍ਰਕਾਸ਼ ਜਹਾਨ ਅੰਦਰ, ਵਿੱਚ ਵਿਘਨ ਨਾ ਰਤੀ ਰਵਾਲ ਹੋਵੇ। ਕਰਾਂ ਪੰਥ ਦੀ ਭੇਟ ਕਰਤਾਰ ਸਿੰਘਾ, ਤਦ ਚਿੱਤ ਨੂੰ ਖੁਸ਼ੀ ਕਮਾਲ ਹੋਵੇ। ਇਸ ਗੱਲ ਨੂੰ ਜਾਣਦੇ ਅਕਲ ਵਾਲੇ ਅਤੇ ਰਿਖੀ ਮੁਨੀ ਇਹ ਸੁਣਾਉਂਦੇ ਨੇ, ਜਦੋਂ ਜੱਗ ਉੱਤੇ ਹੁੰਦੇ ਪਾਪ ਭਾਰ, ਧਰਤ ਨੀਤ ਹੈ ਲੋਕ ਤਜਾਉਂਦੇ ਨੇ। ਬਾਦਸ਼ਾਹ ਜ਼ਾਲਮ ਹੋ ਕੇ ਜ਼ੁਲਮ ਕਰਦੇ, ਪਰਜਾ ਆਪਣੀ ਤਾਈਂ ਸਤਾਉਂਦੇ ਨੇ। ਆਪੋ ਆਪਣੇ ਛੱਡ ਕੇ ਨਿਯਮਾਂ ਨੂੰ, ਦੁਨੀਦਾਰ ਜਾਂ ਪਾਪ ਕਮਾਉਂਦੇ ਨੇ। ਤਦ ਪੁਰਖ ਅਕਾਲ ਦਾ ਹੁਕਮ ਪਾ ਕੇ ਸਤਪੁਰਖ ਦੁਨੀਆ ਉੱਤੇ ਆਉਂਦੇ ਨੇ। ਉਹ ਜਿਸ ਤਰ੍ਹਾਂ ਪੁੱਜੇ ਸੁਧਾਰ ਕਰਦੇ ਅਤੇ ਪਾਪ ਕੁਕਰਮ ਮਿਟਾਉਂਦੇ ਨੇ। ਉਹਨਾਂ ਤਾਈਂ ਪੈਗੰਬਰ ਅਵਤਾਰ ਕਰਕੇ ਤੇ ਆਚਾਰਿਆ ਲੋਕ ਬੁਲਾਉਂਦੇ ਨੇ। ਹੁਕਮ ਪਾ ਅਕਾਲ ਕਰਤਾਰ ਸਿੰਘਾ, ਸਮੇਂ ਸਮੇਂ ਸਿਰ ਜੱਗ ਵਿੱਚ ਆਉਂਦੇ ਨੇ। ਹੰਸ ਬੋਧ ਨਰ ਸਿੰਘ ਤੇ ਰੂਪ ਵਾਮਨ, ਕਪਲ ਦੇਵ ਤੋਂ ਆਦ ਵਿਚਾਰ ਭਾਈ। ਰਾਮਚੰਦਰ ਅਤੇ ਸ੍ਰੀ ਕ੍ਰਿਸ਼ਨ ਯੋਗੀ, ਪਰਸਰਾਮ ਬਲੀ ਪਰਸ ਧਾਰ ਭਾਈ। ਆਪੋ ਆਪਣੇ ਸਮੇਂ ਅਵਤਾਰ ਹੋ ਕੇ ਕਰ ਜੁਗਤ ਦਾ ਗਏ ਸੁਧਾਰ ਭਾਈ। ਆਪੋ ਆਪਣੇ ਸਮੇਂ ਅਵਤਾਰ ਹੋ ਕੇ ਕਰ ਜਗਤ ਦਾ ਗਏ ਸੁਧਾਰ ਭਾਈ। ਕਦੇ ਨਾਲ ਉਪਦੇਸ਼ ਦੇ ਭਲਾ ਕੀਤਾ, ਕਦੇ ਚੁੱਕਣੀ ਪਈ ਤਲਵਾਰ ਭਾਈ। ਜੈਸਾ ਸਮਾਂ ਤੈਸਾ ਵਰਤ ਚਲੇ ਗਏ, ਬੜੇ ਬੜੇ ਹੋ ਕੇ ਅਵਤਾਰ ਭਾਈ। ਹੁਣ ਸਮਾਂ ਆਇਆ ਕਲੂ ਕਾਲ ਭੈੜਾ, ਛਾਇਆ ਜਗਤ ਉੱਤੇ ਅੰਧਕਾਰ ਭਾਈ। ਹਿੰਦੁਸਤਾਨ ਦੇ ਵਿੱਚ ਆ ਵਧੇ ਮਜਬ, ਲਈ ਬਾਹਮਣਾ ਹੱਥ ਮੁਹਾਰ ਭਾਈ। ਚੁੱਕ ਵੈਰ ਵਧਾਏ ਕਰਤਾਰ ਸਿੰਘਾ, ਕੀਤਾ ਦੇਸ਼ ਦੇ ਤਾਈਂ ਖੁਆਰ ਭਾਈ। ਦੇਸ਼ ਦੀ ਕਮਜ਼ੋਰੀ ਦਾ ਮੁੱਢ। ਹੋਇਆ ਮਹਾਭਾਰਤ ਜਦੋਂ ਜੰਗ ਭਾਰਾ, ਮਰ ਗਏ ਬਲੀ ਤੇ ਦਾਨਾ ਸਾਰੇ। ਵਿੱਚ ਦੇਸ਼ ਰਹਿ ਗਏ ਪਿੱਛੇ ਬਾਲ ਰੰਨਾਂ, ਪੱਗ ਬੰਨ੍ਹ ਗਈ ਮੌਤ ਖਾ ਸਾਰੇ।
ਸਭ ਤਾਕਤਾਂ ਤੇ ਧਰਮ ਨਸ਼ਟ ਹੋ ਗਏ, ਗਈਆਂ ਦੇਸ਼ ਬਰਬਾਦੀਆਂ ਛਾ ਸਾਰੇ। ਹੱਥ ਬਾਹਮਣਾਂ ਨੇ ਚੰਗੇ ਰੰਗ ਲਏ, ਨਵੇਂ ਮਰਜ਼ੀ ਦੇ ਰਾਹ ਚਲਾ ਸਾਰੇ। ਦੇਸ਼ ਫਾਹੀਆਂ ਵਿੱਚ ਫਸਾ ਲਿਆ ਈ, ਕਈ ਤਰ੍ਹਾਂ ਦੇ ਜਾਲ ਫੈਲਾ ਸਾਰੇ। ਦੇਵੀ ਦੇਵਤਿਆਂ ਦੇ ਮਗਰ ਲਾ ਕਰਕੇ ਦਿੱਤੇ ਰੱਬ ਤੋਂ ਲੋਕ ਭੁਲਾ ਸਾਰੇ। ਦਸ ਘਰ ਦੇ ਜੀ ਤੇ ਵੀਹ ਚੁੱਲ੍ਹੇ ਦਿੱਤੇ ਦੇਸ਼ ਦੇ ਵਿੱਚ ਬਣਾ ਸਾਰੇ। ਵੱਖੋ ਵੱਖਰੇ ਰਾਹਾਂ ਤੇ ਖੜੇ ਕਰਕੇ ਆਪੋ ਵਿੱਚ ਮਰਵਾਏ ਲੜਾ ਸਾਰੇ। ਵਧੀ ਈਰਖਾ ਦੇਸ਼ ਦੇ ਵਿੱਚ ਭਾਰੀ, ਦਿੱਤੇ ਪ੍ਰੇਮ ਧਿਆਨ ਉਠਾ ਸਾਰੇ। ਇੱਕ ਦੂਸਰੇ ਮਜ਼ਹਬ ਦੇ ਮਾਰੂ, ਲੜਨ ਭਿੜਨ ਲੱਗ ਪਏ ਭਰਾ ਸਾਰੇ। ਦਿਨੋਂ ਦਿਨ ਕਮਜ਼ੋਰੀਆਂ ਫੁੱਟ ਪਈਆਂ, ਦਿੱਤੀ ਰਹਿੰਦੀ ਸੋ ਮਿੱਟੀ ਉਡਾ ਸਾਰੇ। ਉਸੇ ਫੁੱਟ ਦੇ ਵਿੱਚ ਕਰਤਾਰ ਸਿੰਘਾ ਮੁਸਲਮਾਨਾਂ ਦੇ ਲੱਗਦਾ ਗਏ ਸਾਰੇ। ਉਸ ਫੁੱਟ ਦੇ ਵਿੱਚ ਕਰਤਾਰ ਸਿੰਘਾ ਮੁਸਲਮਾਨਾਂ ਦੇ ਲੱਗ ਦਾ ਗਏ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।